होली के त्योहार पर तनख्वाह न मिलने के कारण बिजली विभाग के कर्मचारी धरना प्रदर्शन पर। कपूरथला में बिजली विभाग के कच्चे मुलाजमों की ओर से बिजली विभाग के मुख्य दफ्तर के बाहर पिछले 2 दिनों से धरना प्रदर्शन किया जा रहा है। प्रदर्शनकारी सैकड़ों मुलाजमों की ओर से बताया गया कि होली के त्योहार के नजदीक होने के बावजूद उनकी संबंधित ठेकेदार कंपनी की तरफ उनकी तनख्वाह और भत्ते लंबे समय से बकाया है और उन्हें हर बार धरना प्रदर्शन करना ही भुगतना किया जाता है। इसके अलावा अपनी अलग अलग मांगे, जिसमें उनको रेगुलर करना, बेवजह से हर तनख्वाह में कटौती, काम करते हुए हादसाग्रस्त कर्मचारियों की माली मदद ना मिलना, काम के दौरान की गई छुट्टियों को पास ना करना, तय तनख्वाह से बेवजह कटौती को बंद करना शामिल है, को जल्द हल किया जाए, वरना उनको संघर्ष तेज करना पड़ेगा। कपूरथला से पत्रकार राजेंद्र कुमार कपूरथला की विशेष रिपोर्ट।
ਹਾਂਜੀ, ਬਾਕੀ ਜਿਹੜੀ ਸਾਡੀ ਮੰਗ ਇਹ ਵੀ ਆ ਕਿ ਸਰਕਾਰ ਅੱਗੇ ਸਾਡੀ ਮੰਗ ਸੀਗੀ, ਅੱਗੇ ਵੀ ਅਸੀਂ ਪਟਿਆਲੇ ਧਰਨਾ ਲਾ ਕੇ ਆਏ ਆ ਤੇ ਸਾਡੀ ਵੱਡੀ ਮੇਨ ਮੰਗ ਇਹ ਆ ਕਿ ਕੰਪਨੀਆਂ ਨੂੰ, ਇਹ ਕਾਰਪੋਰੇਟ ਘਰਾਣਿਆਂ ਨੂੰ ਬਾਹਰ ਕੱਢ ਕੇ ਸਾਨੂੰ ਵਿਭਾਗ ਵਿੱਚ ਸਿੱਧਾ ਰੈਗੂਲਰ ਕੀਤਾ ਜਾਵੇ ਤੇ ਜੋ ਸਾਡੇ ਏਰੀਅਰ ਬਕਾਏ ਪ੍ਰਧਾਨ ਹੋਣਾਂ ਦੱਸਿਆ, ਉਹ ਸਾਨੂੰ ਦਿੱਤੇ ਜਾਣ ਤੇ ਇਸ ਬੇਸ ਤੇ ਸਾਡੀ ਸੈਲਰੀ ਤਕਰੀਬਨ ਆਂਦੀ ਰਵੇ ਟਾਈਮ ਸਿਰ ਤੇ ਸਾਡੇ ਏਰੀਅਰ ਬਕਾਏ ਮਿਲਦੇ ਰਹਿਣ ਤੇ ਸਾਨੂੰ ਇੱਥੇ ਧਰਨਾ ਲਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਸ ਪਿਛਲੇ 2 ਕੁ ਸਾਲ ਜਿਹੜੇ ਆ ਕੋਈ ਵੀ ਲੋਕਲ ਤੌਰ ਤੇ ਧਰਨਾ ਨਹੀਂ ਲੱਗਾ ਤੇ ਸਾਨੂੰ ਹੁਣ ਐਤਕੀ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ ਕਿ ਹੋਲੀ ਦਾ ਟਾਈਮ ਹੈ ਕਿ ਸਾਡੇ ਖਾਤਿਆਂ ਵਿੱਚ ਸੈਲਰੀ ਹਾਲੇ ਤੱਕ ਨਹੀਂ ਪਈ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ ਤੇ ਅੱਜ ਕਿਹੜੀਆਂ ਮੰਗਾਂ ਕਰਕੇ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ?
ਮੈਂ ਪਾਵਰਕੌਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਕਪੂਰਥਲੇ ਦਾ ਸਰਕਲ ਪ੍ਰਧਾਨ ਜਗਤਾਰ ਸਿੰਘ ਆ। ਤੇ ਸਾਡਾ ਪਿਛਲੇ ਲੰਮੇ ਸਮੇਂ ਤੋਂ ਸ਼ੋਸ਼ਣ ਹੋ ਰਿਹਾ ਜੀ। ਕੁਝ ਸਾਡੇ ਏਰੀਅਰ ਬਕਾਏ ਆ, ਸੈਲਰੀ ਸਾਨੂੰ ਨਹੀਂ ਟਾਈਮ ਸਿਰ ਦਿੱਤੀ ਜਾਂਦੀ ਤੇ ਸਾਡਾ ਹੋਰ ਵੀ ਕਈ ਹਾਦਸਾਗ੍ਰਸਤ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਸਾਡਾ ਕੰਪਨੀ ਵੱਲ 32-32 ਹਜ਼ਾਰ ਰੁਪਇਆ ਇਕੱਲੇ ਇਕੱਲੇ ਕਾਮੇ ਦਾ ਨਿਕਲਦਾ ਵਾ, ਉਹ ਸਾਡਾ ਨੱਪ ਕੇ ਬੈਠੇ, ਉਹ ਨਹੀਂ ਸਾਨੂੰ ਦੇ ਰਹੇ। ਹੁਣ ਵੀ ਆ ਸੈਲਰੀਆਂ ਦੇ ਮਸਲੇ ਵਿੱਚ ਧਰਨਾ ਲਾ ਕੇ ਬੈਠੇ ਆ। ਕੱਲ ਹੋਲੀ ਆ ਤੇ ਹਜੇ ਤੱਕ ਸਾਡੀ ਸੈਲਰੀ ਨਹੀਂ ਪਈ। ਹਰ ਵਾਰ ਸੈਲਰੀ ਸਾਨੂੰ ਧਰਨਾ ਲਾ ਕੇ ਹੀ ਮਿਲਦੀ ਹੈ, ਫਿਰ ਧਰਨੇ ਦੀਆਂ ਐਬਸੈਂਟਾਂ ਲਾਉਂਦੇ ਸਾਡੀਆਂ ਇਹ, ਕਿਉਂਕਿ ਧਰਨਾ ਲਾਉਣ ਦਾ ਸਾਡਾ ਵੀ ਨਹੀਂ ਸ਼ੌਂਕ ਨਾ। ਸਾਨੂੰ ਸਾਰੀਆਂ ਚੀਜ਼ਾਂ ਟਾਈਮ ਸਿਰ ਦੇਣ ਤੇ ਸਾਨੂੰ ਧਰਨਾ ਲਾਉਣ ਦੀ ਕੀ ਲੋੜ ਆ?
ਇਹ ਤੁਸੀਂ ਪ੍ਰਾਈਵੇਟ ਹੋ?
ਹਾਂਜੀ, ਅਸੀਂ ਕੰਟਰੈਕਟ ਬੇਸ ਤੇ ਆ।
ਠੀਕ ਹੈ, ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਤਨਖਾਹ ਨਹੀਂ ਮਿਲੀ?
ਤਨਖਾਹ ਸਾਨੂੰ ਆ ਫਰਵਰੀ ਦੀ ਨਹੀਂ ਦਿੱਤੀ ਇਹਨਾਂ ਨੇ ਤੇ ਸਾਡਾ ਕੁਝ ਪਿਛਲੇ ਬਕਾਏ ਵੀ ਆ। ਪਿੱਛੇ ਸਾਡੀਆਂ ਐਬਸੈਂਟਾਂ, ਪਟਿਆਲੇ ਧਰਨਾ ਸੀ, ਉਹਦੀਆਂ ਛੇ ਐਬਸੈਂਟਾਂ ਦਾ ਅਸੀਂ ਉੱਥੋਂ ਰਿਟਨ ਚ ਲੈ ਕੇ ਉੱਠੇ ਵੀ ਇਹ ਐਬਸੈਂਟਾਂ ਕਲੀਅਰ ਕੀਤੀਆਂ ਜਾਣਗੀਆਂ, ਪਰ ਸਾਰੇ ਪੰਜਾਬ ਵਿੱਚ ਹੋ ਚੁੱਕੀਆਂ ਵਾ, ਪਰ ਸਰਕਲ ਕਪੂਰਥਲੇ ਵਿੱਚ ਉਹ ਕਲੀਅਰ ਨਹੀਂ ਕੀਤੀਆਂ ਇਹਨਾਂ ਨੇ।
ਕਾਰਨ ਕੀ ਹੈ ਕਿ ਕਲੀਅਰ ਕਿਉਂ ਨਹੀਂ ਹੋ ਰਹੀ?
ਪਤਾ ਨਹੀਂ ਜੀ, ਕੋਈ ਅਫਸਰ ਉੱਪਰਲੇ ਕਹਿ ਛੱਡਦੇ ਨੇ ਵੀ ਸਾਨੂੰ ਚੈਨਲ ਦੇ ਥਰੂ ਨਹੀਂ ਆਇਆ, ਕਦੀ ਕੋਈ ਮੇਲ ਨਹੀਂ ਆਈ, ਇਦਾਂ ਨਹੀਂ ਆਇਆ, ਤੇ ਇਸ ਕਰਕੇ ਸਾਨੂੰ ਗੁੰਮਰਾਹ ਹੀ ਕੀਤਾ ਜਾ ਰਿਹਾ ਜੀ ਬਸ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡਾ ਇਹੀ ਆ ਵੀ ਸਾਡੀਆਂ ਕਟੌਤੀਆਂ ਜੋ ਹੋਈਆਂ ਵਾ, ਉਹ ਨਾਲ ਰਲਾ ਕੇ ਸਾਡੀ ਸੈਲਰੀ ਰਿਲੀਜ਼ ਕਰ ਦੇਣ ਤੇ ਹੋਰ ਸਾਨੂੰ ਏਰੀਅਰ ਦਾ ਆਪਣਾ ਕੋਈ ਪੱਕੀ ਇੱਕ ਡੇਟ ਦੇ ਦੇਣ ਵੀ ਹਾਂ, ਤੁਹਾਨੂੰ ਇੰਨੀ ਤਰੀਕ ਨੂੰ ਤੁਹਾਡਾ ਬਕਾਇਆ ਜਾਰੀ ਕਰ ਦਾਂਗੇ। ਇਹੀ ਸਾਡੀਆਂ ਮੰਗਾਂ ਨੇ।
ਹਰ ਮਹੀਨੇ ਸਾਨੂੰ ਜਿਹੜੀ ਸੈਲਰੀ ਆ, ਉਹ ਧਰਨਾ ਲਾ ਕੇ ਮਿਲਦੀ ਆ ਹਰ ਮਹੀਨੇ ਹੀ। ਤੇ ਉਹ ਵੀ ਪੂਰੀ ਨਹੀਂ ਮਿਲਦੀ। ਸਾਡੀ ਜਿਹੜੀ ਕਟੌਤੀ ਦੀ ਜਿਹੜੀ ਰਕਮ ਸੀ ਛੁੱਟੀਆਂ ਦੀ, ਜਿਹੜੀ ਉਹ ਧਰਨੇ ਦੀ ਸੀਗੀ ਉੱਥੇ, ਉਹ ਪਟਿਆਲਿਓਂ ਹੈੱਡਕੁਆਟਰ ਤੋਂ ਕਲੀਅਰ ਹੋ ਕੇ ਆਈ ਆ, ਉੱਥੋਂ ਮਨਜ਼ੂਰੀ ਮਿਲੀ ਆ। ਇੱਥੋਂ ਦੀ ਜਿਹੜੀ ਮੈਨੇਜਮੈਂਟ ਆ ਕਪੂਰਥਲੇ ਦੀ, ਇਹੋ ਹੀ ਛੁੱਟੀਆਂ ਉਹ ਪਾਸ ਨਹੀਂ ਕਰਦੀ, ਚੀਫ ਦਫ਼ਤਰੋਂ ਵੀ ਪਾਸ ਹੋ ਕੇ ਆ ਗਈਆਂ। ਤੇ ਹਰ ਵਾਰੀ ਸਾਨੂੰ ਜਿਹੜੀ ਆ ਉਹ ਸੈਲਰੀ ਦੀ ਕਟੌਤੀ ਕਰਕੇ ਮਿਲਦੀ ਆ। ਧਰਨਾ ਅਸੀਂ ਇਸ ਕਰਕੇ ਲਾਉਂਦੇ ਆ, ਸਾਨੂੰ ਟਾਈਮ ਸਿਰ ਜਿਹੜੀ ਆ ਉਹ ਸੈਲਰੀ ਨਹੀਂ ਮਿਲਦੀ ਤੇ ਜਿਹੜਾ ਪਿਛਲਾ ਬਕਾਇਆ, ਪਿਛਲੇ ਬਕਾਇਆ ਏਰੀਅਰ ਸਾਨੂੰ 3 ਸਾਲਾਂ ਦਾ ਉਹ ਹਜੇ ਤੱਕ ਨਹੀਂ ਮਿਲਿਆ, ਜੋ ਕਿ ਪੈਟਰੋਲ ਭੱਤਾ ਵੀ ਉਹਦੇ ਵਿੱਚ ਹੋ ਗਿਆ, ਮੋਬਾਈਲ ਭੱਤਾ ਵੀ ਉਹਦੇ ਵਿੱਚ ਹੋ ਗਿਆ ਤੇ ਇਹੋ ਜਿਹੀਆਂ ਕੰਡੀਸ਼ਨਾਂ ਸਾਰੀਆਂ ਜਿਹੜੀਆਂ ਉਹ ਸਾਨੂੰ ਨਹੀਂ ਮਿਲੀਆਂ।
ਸਾਡੀ ਤਨਖਾਹ ਕਿੰਨੀ ਹੈ ਜੀ?
ਸਾਡੀ ਤਨਖਾਹ ਹੈਗੀ ਆ 14,000 ਆ। ਉਹਦੇ ਵਿੱਚੋਂ ਸਾਡੀ ਮਤਲਬ ਕਟੌਤੀ ਵੀ ਹੁੰਦੀ ਆ, ਵੀ ਕਟੌਤੀ ਹੁੰਦੀ ਆ ਉਹ ਉਸ ਰੇਟ ਤੇ। ਤੇ ਪਹਿਲੋਂ ਸਾਡੀ ਜਿਹੜੀ ਐਬਸੈਂਟ ਲੱਗਦੀ ਸੀ, ਉਹਦਾ ਇਹ 1600 ਰੁਪਈਆ ਕੱਟਦੇ ਸੀਗੇ, ਹਾਲਾਂਕਿ ਸਾਡੇ 400 ਤੇ 70 ਰੁਪਈਏ ਬਣਦੇ ਆ। ਉਹਦੇ ਵਿੱਚ ਇਹਨਾਂ ਨੇ ਤਿੰਨ ਗੁਣੀ ਜਿਹੜੀ ਆ ਉਹ ਕੱਟੀ ਆ ਛੁੱਟੀ ਜਿਹੜੀ ਸਾਡੀ, ਉਹ ਕਟੌਤੀ ਹੁੰਦੀ ਰਹੀ ਆ। ਅਸੀਂ ਸਰਕਾਰ ਕੋਲ ਇਹ ਮੰਗ ਕਰਦੇ ਆ ਵੀ ਜਿਹੜੀਆਂ ਸਾਡੀਆਂ ਕਟੌਤੀਆਂ ਹੋਈਆਂ ਸੈਲਰੀ ਦੇ ਵਿੱਚ ਜਾਂ ਸਾਡੀ ਉੱਥੋਂ ਛੁੱਟੀ ਜਿਹੜੀ ਉਹ ਰਿਲੀਵ ਹੋਈ ਆ, ਜਿਹੜਾ ਧਰਨਾ ਸੀਗਾ ਪਟਿਆਲੇ, ਉਹ ਸਾਨੂੰ ਦਿੱਤਾ ਜਾਵੇ। ਤੇ ਆਹ ਜਿਹੜੀ ਧਰਨਾ ਅਸੀਂ ਲਾਇਆ 5-6 ਦਿਨ, ਤੇ ਇਹ ਵੀ ਸਾਡੇ ਮਨਜ਼ੂਰ ਜਿਹੜੀ ਆ ਉਹ ਕੀਤੀ ਜਾਵੇ ਜਿਹੜੀ ਐਬਸੈਂਟ ਆ। ਇਸ ਕਰਕੇ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਤੇ ਇਹੋ ਜਿਹੀ ਮੈਨੇਜਮੈਂਟ ਜਿਹੜੀ ਹੁੰਦੀ ਆ, ਜਿਹੜੀ ਸਰਕਾਰਾਂ ਨੂੰ ਥੱਲੇ ਲਾਉਂਦੀ ਆ, ਉਹਦਾ ਕੋਈ ਕਾਰਨ ਨਹੀਂ ਹੁੰਦਾ। ਇਹੋ ਜਿਹੀ ਮੈਨੇਜਮੈਂਟ ਹੀ ਜਿਹੜੀ ਹੁੰਦੀ ਆ, ਉਹ ਧਰਨੇ ਲਵਾਉਂਦੀ ਆ। ਇਹ ਸਾਰਾ ਕਸੂਰ ਮੈਨੇਜਮੈਂਟ ਦਾ ਵਾ, ਇਹ ਕੰਪਨੀ ਦਾ ਤੇ ਮੈਨੇਜਮੈਂਟ ਦਾ ਸਾਰਾ ਕਸੂਰ ਆ ਤੇ ਵਿੱਚ ਸਰਕਾਰ ਵੀ ਆਉਂਦੀ ਆ। ਸਰਕਾਰਾਂ ਨੂੰ ਗਿਰਾਉਣ ਵਾਲੀ ਇਹੋ ਹੀ ਮੈਨੇਜਮੈਂਟ ਆ। ਅਸੀਂ ਇਹੋ ਹੀ ਮੰਗ ਕਰਦੇ ਆ ਵੀ ਸਾਡੀ ਜਿਹੜੀ ਛੋਟੀ ਜਿਹੀ ਤਨਖਾਹ ਵਾ, ਉਹਨੂੰ ਟਾਈਮ ਸਿਰ ਦਿੱਤਾ ਜਾਵੇ ਬਿਨਾਂ ਕਟੌਤੀ।